ਗੁਰੂ ਮਹਾਰਾਜ ਦੀ ਤਾਬਿਆ ਵਿੱਚ ਬਿਰਾਧਮਾਨ ਸੁਭਾਇਮਾਨ ਉਸ ਪਰਮ ਪਿਤਾ ਪਰਮੇਸ਼ਰ ਦੇ ਸਰੂਪ ਦੀ ਉਸਤਤ ਕਰਦੇ ਹੋਏ ਬਾਣੀ ਗੁਰੂ ਗੁਰੂ ਹੈ ਬਾਣੀ ਇਸ ਤੋਂ ਵੱਡਾ ਕੁਝ ਵੀ ਨਹੀਂ ਹੈ। ਔਰ ਬਾਣੀ ਵੀ ਪੱਕੀ ਸੱਚੀ ਤੁਰੂ ਤੁਰ ਗਰ ਤੁਰ ਦਰਗਾਹ ਤੋਂ ਆਈ ਹੋਈ ਸਿਆਣੇ ਦੇ ਕਥਨ ਨੇ ਉਸ ਸੱਚੀ ਸਰਕਾਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹੋਏ ਤੁਹਾਡੇ ਸਾਰਿਆਂ ਨੂੰ ਬਹੁਤ ਬਹੁਤ ਆਦਰ ਦੇ ਨਾਲ ਇਸ ਪਰਿਵਾਰ ਦੇ ਵੱਲੋਂ ਜਵਨ ਦਾ ਪਰਿਵਾਰ ਦੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਮੈਂ ਤੁਸੀਂ ਵਕਤ ਕੱਢ ਕੇ ਕੀਮਤੀ ਵਕਤ ਕੱਢ ਕੇ ਉਸ ਸ਼ਖਸ ਦੀ ਅੰਤਿਮ ਯਾਤਰਾ ਨੂੰ ਪੂਰਨ ਕਰਨ ਆਏ ਹੋ ਸਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਖਸੀਅਤਾਂ ਜਿਹੜੀਆਂ ਪੈਦਾ ਹੁੰਦੀਆਂ ਨੇ ਹੀਰੇ ਤਰਾਸ਼ਣ ਵਾਲੇ ਹੁੰਦੇ ਨੇ ਮਗਰ ਪੱਥਰ ਸਹੀ ਨਿਕਲਣਾ ਚਾਹੀਦਾ ਕਾਰਬਨ ਸਹੀ ਨਿਕਲਣੇ ਚਾਹੀਦੀ ਹੈ ਉਸ ਨੂੰ ਤਰਾਸ਼ਣ ਵਾਲਾ ਜਦੋਂ ਤਰਾਸ਼ਦਾ ਹੈ ਫਿਰ ਉਸ ਦਾ ਮੁੱਲ ਪੈਂਦਾ ਰਹਿਮਨ ਹੀਰਾ ਕਬ ਕਹੇ ਲੱਖ ਟਕੋ ਮੇਰੇ ਮੋਲ ਬੜੇ ਬੜਾਈ ਨਾ ਕਰੇ ਬੜੇ ਨਾ ਬੋਲੇ ਬੋਲ ਰਹਿਮਨ ਹੀਰਾ ਕੱਪ ਕਹੇ ਲੱਖ ਟਕੋ ਮਿਰੰਗੋਰ ਉਹਦੀ ਕੀਮਤ ਪਾਉਣ ਵਾਲੇ ਸਾਰੀ ਦੁਨੀਆ ਬੈਠੀ ਹੈ ਇਹ ਹੀਰਾ ਤਰਾਸ਼ਿਆ ਗਿਆ ਹੈ ਉਸ ਮਾਲਕ ਵੱਲੋਂ ਉਸ ਪਰਮੇਸ਼ਰ ਵੱਲੋਂ ਇਸ ਮਾਤ ਪਿਤਾ ਦੀ ਇਸ ਪਰਿਵਾਰ ਦੀ ਉਸ ਬੱਚੇ ਦੇ ਉੱਤੇ ਪੂਰੇ ਅਸ਼ੀਰਵਾਦਾਂ ਦੇ ਨਾਲ ਦੁਆਵਾਂ ਸੰ ਐਸੇ ਕਰਕੇ ਇਹ ਦੁਨੀਆ ਦੀ ਨਜ਼ਰ ਵਿੱਚ ਆਇਆ ਤੇ ਅੱਜ ਪੰਜਾਬੀ ਦਾ ਸੁਪਰਸਟਾਰ ਬਣ ਕੇ ਗਿਆ ਹੈ ਗਾਇਕੀ ਦਾ ਸੁਪਰਸਟਾਰ ਸੋ ਮੈਂ ਉਸ ਗੁਰੂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬਹੁਤੇ ਸ਼ਬਦ ਬੋਲ ਨਹੀਂ ਸਕਦਾ ਕਿਉਂਕਿ ਅਸੀਂ ਉਸ ਜਦੋਂ ਬੋਲਦੇ ਆ ਵਿੱਚ ਕੂੜ-ਕਬੜ ਵੀ ਤੋਲ ਜਾਂਦੇ ਸਾਫ ਸੁੱਚੀ ਥਾਂ ਤੇ ਕਿਉਂਕਿ ਇਸ ਤੋਂ ਵਧੀਆ ਪਵਿੱਤਰ ਥਾਂ ਕੋਈ ਨਹੀਂ ਹੈ ਉਹਦੀ ਛਾਂ ਥੱਲੇ ਬੈਠ ਕੇ ਕੁਝ ਹੋਰ ਬੋਲਣਾ ਬੜਾ ਔਖਾ ਹੈ ਇੱਕ ਇੱਕ ਸ਼ਬਦ ਤੋਲ ਮੋਲ ਕੇ ਬੋਲਣਾ ਪੈਂਦਾ ਡਰ ਕੇ ਬੋਲਣਾ ਪੈਂਦਾ ਲੱਤਾਂ ਕਮਣ ਲੱਗ ਜਾਂਦੀਆਂ ਸਿਰ ਤੇ ਨੱਚਦੇ ਆ ਗਾਉਨੇ ਆ ਬੇਪਰਵਾਹ ਹੋ ਕੇ ਗਾਉਂਦੇ ਮਗਰ ਇਹ ਇਹਦੇ ਸਾਹਮਣੇ ਆਵਾਜ਼ ਨਿਕਲਦੀ ਨਹੀਂ ਬੋਲ ਥੁਰਕਣ ਲੱਗ ਜਾਂਦੇ ਨੇ اٹਕਣ ਲੱਗ ਜਾਂਦੇ ਨੇ ਪਰ ਮੈਂ ਧੰਨ ਉਸਮਾਨ ਦੇ ਜਿਹਨੇ ਲਾਲ ਜਮਿਆ ਉਹਨੂੰ ਤਰਬੀਅਤ ਦਿੱਤੀ ਐ ਸੀ ਕਿ ਅੱਜ ਉਸ ਮਕਾਮ ਤੇ ਪਹੁੰਚਿਆ ਐਨੀ ਦੁਨੀਆ ਇਕਤਰਤ ਹੋਈ ਐ ਕੋ ਚਾਰ ਬੰਦੇ ਕਿਸੇ ਦੇ ਪਿੱਛੇ ਨਹੀਂ ਜਾਂਦੇ ਐਨਾ ਇਕੱਠ ਹੋਣਾ ਇਹ ਮਾਂ ਬਾਪ ਦੀ ਕਮਾਈ ਹੁੰਦੀ ਐ ਉਸ ਸ਼ਖਸ ਦੀ ਕਮਾਈ ਹੁੰਦੀ ਐ जिने ये नेकी ये मेल मिलाप शिद्दत और खलुस कमाया है तनपाग ਉਹਨਾਂ ਦੇ ਪਿਤਾ ਸ਼੍ਰੀ ਜਿਨ੍ਹਾਂ ਦੀ ਲਗਨ ਦੇ ਨਾਲ ਉਹਨਾਂ ਨੇ ਉਸ ਨੂੰ ਉਹ ਰਾਹ ਦਿਖਾਇਆ ਕਿ ਚੱਲ ਭਾਈ ਤੇਰੀ ਹਰ ਉਮੀਦ ਹਰ ਆਸ ਪੂਰੀ ਕੀਤੀ ਜਾਊਗੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸ਼ੀਰਵਾਦ ਦੇ ਨਾਲ ਔਰ ਮੈਂ ਸਦਕੇ ਜਾਵਾਂ ਨਾ ਨੌਜਵਾਨ ਦੋਸਤਾਂ ਦੇ ਗਰੇਵਾਲ ਸਾਹਿਬ ਕੁਲਵਿੰਦਰ ਪਿੱਲਾ ਜਿਹੜੇ ਜਿਸ ਦਿਨ ਇਹ ਐਕਸੀਡੈਂਟ ਹੋਇਆ उस दिन तो लैके उस अंदर ले जा तक अंतम यात्रा तोरन तक ये शख्स बिल्ला बिला उ और बोतल चक् रहे थे जोड़े संगत सारी चली गई सी खाली बोतल मस जिथे संस्कार किया की, गया उन्हें खाली ही बोतल चक चक के साफ सफाई करके फिर निकले यह है दोस्ती यह है यारी यह है मित्रताई ਸਫਾਈ ਮੇ ਖੋਦਾਈ ਔਰ ਸ਼ਾਬਾਸ਼ ਹੈ ਨਾ ਸਾਰੇ ਮਿੱਤਰਾਂ ਕਲਾਕਾਰਾਂ ਦੇ ਦੋਸਤਾਂ ਦੇ ਜਿੰਨੇ ਵੀ ਅਸ ਵੇਲੇ ਮੌਜੂਦ ਨੇ ਪਰ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਪ੍ਰੋਗਰਾਮ ਕਿਉਂਕਿ ਬਹੁਤ ਪ੍ਰੋਗਰਾਮ ਸੀਗੇ ਜਵੰਦਾਜੀ ਕੋਲੇ ਰਾਜਵੀਰ ਜਵੰਦਾਜੀ ਕੋਲੇ ਬਹੁਤ ਪ੍ਰੋਗਰਾਮ ਸੀ ਲਗਾਤਾਰ ਪ੍ਰੋਗਰਾਮ ਸੀ ਔਰ ਇਹਨਾਂ ਸਾਰਿਆਂ ਨੇ ਇਕਤਰਤ ਹੋ ਕੇ ਇੱਕ ਮੀਟਿੰਗ ਕੀਤੀ ਕਹਿੰਦੇ ਆਪਾਂ ਇਸ ਤਰ੍ਹਾਂ ਕਰੀਏ ਤੇ ਸਾਰੇ ਉਹ ਤੇ ਜਿੰਨੇ ਵੀ ਪ੍ਰੋਗਰਾਮ ਹੈ ਉਹਦੇ ਵਿੱਚੋਂ ਇੱਕ ਇੱਕ ਅਸੀਂ ਕਰੀਏ ਔਰ ਉਸ ਪ੍ਰੋਗਰਾਮ ਦੀ ਸਾਰੀ ਜੋ ਕਮਾਈ ਹੈ ਜੋ ਉਸ ਨੂੰ ਮਿਲਨੀ ਸੀ ਉਸ ਦੇ ਪਰਿਵਾਰ ਨੂੰ ਦਿੱਤੀ ਜਾਵੇ ਤੇ ਇਹਦਾ ਮਤਲਬ ਹੈ ਅੰਗਰੇਜ਼ੀ ਦੀ ਉਹ ਗੋਲ ਜੋ ਲਫ਼ਜ਼ ਸਹੀ ਲਿਖਿਆ ਸੀ ਸ਼ੋ ਮਸਟ ਗੋ ਮੇਰੇ ਲਈ ਵੀ ਕੋਈ ਸ਼ੇਵਾ ਲਾਉਣੇ ਇਸ ਕਰਕੇ ਨਹੀਂ ਕਿ ਮੈਂ ਮਤਲਬ ਉਹ ਕੁਝ ਆਪਣੇ ਆਪ ਨੂੰ ਸੋਚਦਾ ਕਿ ਮੇਰਾ ਵੀ ਮਤਲਬ ਮੈਨੂੰ ਪ੍ਰੋਗਰਾਮ ਮਿਲ ਜੇਗਾ ਮੇਰਾ ਵੀ ਉਹ ਹੀ ਹੋਈ ਹੋਏਗਾ ਜੋ ਤੁਸੀਂ ਕਿਹਾ ਮੇਰਾ ਵੀ ਉਹ ਹੋਇਆ ਉਸ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਅਸੀਂ ਨਾਲ ਖੜੇ ਹਾਂ ਸਸੇ ਸਾਰੇ ਕਲਾਕਾਰ ਤੁਹਾਡੇ ਨਾਲ ਖੜੇ ਹਾਂ ਦਾਤਾ ਮਿਹਰ ਕਰੇ ਮੇਰਾ ਸਾਥ ਔਰ ਸਾਨੂੰ ਬਲ ਬੁੱਧੀ ਔਰ ਨਸੀਅਤ ਔਰ ਸ਼ਹਿਦ ਬਖਸ਼ੇ ਕਿ ਅਸੀਂ ਇਸ ਬੋਲ ਨੂੰ ਕਮਾਉਣ ਯੋਗ ਹੋ ਜਾਈਏ ਬੋਲੇ ਤਾਂ ਬਹੁਤ ਜਾਂਦੇ ਆ ਬੋਲ ਮਗਰ ਕਮਾਉਣਾ ਬਹੁਤ ਮੁਸ਼ਕਲ ਹੁੰਦਾ ਬਾਬਾ ਸੋ ਮੈਂ ਤੁਹਾਡਾ ਸਾਰਿਆਂ ਦਾ ਪਰਿਵਾਰ ਵੱਲੋਂ ਆਦਰ ਸਤਿਕਾਰ ਕਰਦੇ ਹੋਏ ਰਾਜਵੀਰ ਦੀ ਇਸ ਆਖਰੀ ਸਫ਼ਰ ਨੂੰ ਬਹੁਤ ਪ੍ਰਮਾਤਮਾ ਅਗੇ ਅਰਦਾਸ ਬੇਨਤੀ ਕਰਦਾ ਕਿ ਕਿਸੇ ਨਾ ਕਿਸੇ ਰੂਪ ਵਿੱਚ ਫੇਰ ਆਵੇ ਫੇਰ ਸਟੇਜ ਤੇ ਬੋਲੇ ਝੁਗ ਝੁਗ ਜੀਣ ਸਰੋਤੇ ماں ਬੋਲੀ ਪੰਜਾਬੀ ਦੇ ਜੰਨਾ ਕਰਕੇ ਰੌਣਕ ਮੇਲੇ ਲੱਗਦੇ ਰਹਿਣੇ ਜਿੱਦਾਂ ਸਿਫਤ ਕਰਾਵਾ ਸ਼ਾਇਰਾਂ ਤੇ ਫਨਕਾਰਾਂ ਦੀ ਬਾਬੂ ਸ੍ਰੀਮਾਨ ਜੀ ਜੋ ਸਾਡੇ ਸਾਰਿਆਂ ਦੇ ਸਿਰਮੌਰ ਕਲਮ ਦੇ ਮਾਲਕ ਨੇ ਉਹ ਸ਼ਾਇਰ ਨੇ ਜਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ ਮਹਿਫਿਲ ਵਿੱਚ ਸਟੇਜਾਂ ਉੱਤੇ ਗੱਜਦੇ ਰਹਨੇ ਦਾਤਾ ਮੇਰ ਕਰੇ ਦਾਤਾ ਭਲੇ ਕਰੇ ਬਾਗ ਤੇਰੇ ਦੀ ਰਾਖੀ ਕਰ ਕਰ ਇਹ ਮਾਂ ਦੇ ਸ਼ਬਦ ਨੇ ਮੇਰੇ ਮੁੱਖੋਂ ਨਿਕਲਦੇ ਪਰ ਜਿਸ ਸ਼ਾਇਰ ਦੇ ਲਿਖੇ ਨੇ ਉਹ ਮੀਆਂ ਮੁਹੰਮਦ ਬਖਸ਼ ਸਾਹਿਬ ਨੇ ਬਾਗ ਤੇਰੇ ਦੀ ਰਾਖੀ ਕਰ ਕਰ ساری ਉਮਰ ਗੁਜ਼ਾਰੀ ਫਲ ਪੱਕਣ ਤੇ ਜਦ ਨੂੰ ਆਇਆ ਲੈ ਗਏ ਹੋਰ ਵਪਾਰੇ ਪੰਛੀ ਉੱਡ ਗਏ ਨੇ ਉੱਡ ਗਏ ਮਾਰ ਉਡਾਰੀ ਪੰਛੀ ਉੱਡ ਗਏ ਨੇ ਸਾਡੀ ਰਹਿ ਗਈ ਚੋਕ ਖਿਲਾੜੀ ਪੰਛੀ ਉੱਡ ਗਏ ਨੇ ਰੰਗ ਬਰੰਗੀਆਂ ਯਾਦਾਂ ਛੱਡ ਕੇ ਵਿਲਕਦੀਆਂ ਫਰਿਆਦਾਂ ਛੱਡ ਕੇ ਪੰਜੇ ਵਕਤ ਨਮਾਜ਼ਾਂ ਛੱਡ ਕੇ ਛੱਡ ਕੇ ਦੁਨੀਆਦਾਰੀ ਪੰਛੀ ਉੱਡ ਗਏ ਨੇ ਉੱਡ ਗਏ ਮਾਰ ਉਡਾਰੀ ਰੱਬ ਨੇ ਵਕਤ ਮੁਕਰਰ ਕੀਤਾ ਰੱਬ ਨੇ ਵਕਤ ਮੁਕਰਰ ਕੀਤਾ ਕਿੰਨਾ ਖਾਦਾ ਕਿੰਨਾ ਪੀਤਾ ਮਿਣਕੇ ਮਿਣਕੇ ਸਾਰੀ ਉਮਰ ਦਾ ਫੀਤਾ ਆਉ ਜਾਂਦੇ ਪਟਵਾਰੀ ਪੰਛੀ ਉੜ ਗਏ ਨੇ ਕਿੰਨਾ ਖਾਦਾ ਕਿੰਨਾ ਪੀਤਾ ਮਿਣਕੇ ਸਾਰੀ ਉਮਰ ਦਾ ਫੀਤਾ ਆਉ ਜਾਂਦੇ ਪਟਵਾਰੀ ਪੰਛੀ ਉੜ ਗਏ ਨੇ ਉਸ ਹਸੋ ਮੇਰ ਕਰੇ ਮੇਰਾ ਸائیں بس ਕਿਰਪਾ ਰੱਖੇ ਕਿਸੇ ਦਾ ਯਾਰ ਨਾ ਵਿਛੜੇ ਕਿਸੇ ਦਾ ਪਿਆਰ ਨਾ ਵਿਛੜੇ ਰੱਬਾ ਕਦੇ ਵੀ ਨਾ ਪ੍ਰਾਨ ਵਿਛੋੜੇ ਸੁਣ ਲੈ ਦੁਆਵਾਂ ਮੇਰੀਆਂ ਕੋਈ ਜਾਂਦੇ ਹੋਏ ਸੱਜਣਾ ਨੂੰ ਮੋੜੇ ਸੁਣ ਲੈ ਦੁਆਵਾਂ ਮੇਰੀਆਂ ਦਿਨ ਪਿਆਰ ਦੇ ਕਦੇ ਨਾ ਹੋਣ ਥੋੜੇ ਸੁਣ ਲੈ ਦੁਆਵਾਂ ਮੇਰੀਆਂ Nusrat Fateh Ali Khan ਸਾਹਿਬ ਜੀ ਦੇ ਬੋਲ ਦਿਲਾਂ ਵਿੱਚ ਤੜਤ ਜਿੱਥੇ ਧੜਕਦੇ ਆਏ ਨੇ ਉੱਥੇ ਯਾਦਵੀਰ ਦੀ ਆਵਾਜ਼ ਪੰਜਾਬ ਦੀ ਸਰਜ਼ਮੀਨ ਤੇ ਗੂੰਜਦੀ ਰਹੇਗੀ ਸਰਜ਼ਮੀਨ ਦੀਆਂ ਸਾਰੀਆਂ ਹੱਦਾਂ ਸਰਹੱਦਾਂ ਪਾਰ ਕਰਕੇ ਵੀ ਉਸ ਅਨਹੱਦ ਦੇ ਵਾਜੇ ਵਾਂਗੂ ਗੂਜੇ ਗਿਆ ਉਸ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਰਮੇਸ਼ਰ ਦਾਤਾ ਗੁਰੂ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ ਮਨ ਰੁਸਤੀ ਬਖਸ਼ੇ ਖੂਬਸੂਰਤੀ ਬਖਸ਼ੇ ਸਫਰੁਤੀ ਤੰਦਰੁਸਤੀ ਨਾਲ ਨਮਾਜ਼ੇ ਚੜ੍ਹਦੀ ਕਲਾ ਵਿੱਚ ਰੱਖੇ ਔਰ ਉਸ ਬੱਚੇ ਨੂੰ ਉਨਾ ਹੀ ਪਿਆਰ ਦੇਣਾ ਜਿੰਨਾ ਪਹਿਲਾਂ ਦਿੱਤਾ ਸੀ ਮੰਚ ਤੇ ਜੋ ਉਸ ਨੂੰ ਦਿੱਤਾ ਮੈਨੂੰ ਇੱਕ ਵਾਰੀ ਮਿਲਣ ਦਾ ਕਹਦੇ ਜੀ ਜਵੰਦਰ ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ ਨੇ ਅਨਾਜਵੀਰ ਤੁਹਾਨੂੰ ਮਿਲਣਾ ਚਾਹੁੰਦੇ ਨੇ ਮੈਂ ਕਿਹਾ ਪਲੀਜ਼ ਬੁਲਾਓ ਯਾਰ ਮੈਂ ਉਹਦੀਆਂ ਆਵਾਜ਼ਾਂ ਸੁਣੀਆਂ ਮੈਂ ਉਸ ਨੂੰ ਬੁਲਾਓ ਜਦੋਂ ਬੁਲਾਇਆ ਤੇ ਉਹ ਮੈਂ ਕਿਹਾ ਯਾਰ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਮੈਂ ਆਪਣੇ ਆਪ ਨੂੰ ਦੇਖ ਰਿਹਾ ਉਹਦੀ ਤਸਵੀਰ ਦਿਖਾਈ ਗਈ ਸੇਮ ਡਰੈਸ ਸੇਮ ਪਹਿਰਾਵਾ ਉਸ ਮੂਰਤ ਦੇ ਵਿੱਚ ਹੈ ਉਹ ਉਹਦੇ ਵਿੱਚ ਇਸ ਤਰ੍ਹਾਂ ਲੱਗਿਆ ਕਿ ਸਰੇ ਆਈ ਨਾ ਮੇਰਾ ਅਕਸ ਹੈ ਸਰੇ ਆਈ ਨਾ ਮੇਰਾ ਅਕਸ ਹੈ ਪਸੇ ਆਈ ਨਾ ਕੋਈ ਔਰ ਹੈ ਮੈਂ ਖਿਆਲ ਹੂੰ ਕਿਸੇ ਔਰ ਦਾ ਮੇਰੇ ਸੋਚਦਾ ਕੋਈ ਔਰ ਹੈ ਸੋ ਬੋਤੋ ਬੋਲਣਾ ਇੰਨਾ ਕੀ ਮੇਰਾ ਕਬੂਲ ਕਰਿਓ ਬਸ ਦਾਤਾ ਮੇਰ ਕਰੇ ਬਸ ਹਿੰਮਤ ਨਹੀਂ ਹਾਰਨਾ ਮਾਤਾ ਜੀ ਤੁਹਾਡੇ ਅੰਦਰ ਬੜਾ ਬਲ ਹੈ ਮਾਂ ਜਦੋਂ ਜਨਮ ਦਿੰਦੀ ਹੈ ਔਰ ਜਦੋਂ ਆਖਰ ਤੱਕ ਉਹਦੇ ਸਾਹਮਣੇ ਛੋਟੀ ਉਮਰ ਚ ਕੋਈ ਬੱਚਾ ਤੁਰ ਜੇ ਤਾਂ ਫਿਰ ਬਰਦਾਸ਼ਤੋ ਬਾਰ ਹੁੰਦਾ ਵਸ ਮਗਰ ਇਹ ਉਹ ਹੌਸਲੇ ਵਾਲੀਆਂ ਉਹੀ ਬੀਬੀਆਂ ਨੇ ਜਿਨ੍ਹਾਂ ਨੇ ਗੁਰੂ ਮਹਾਰਾਜ ਨੇ ਸਜਾਇਆ ਸੀ ਉਹਨਾਂ ਦੀ ਮਿਸਾਲ ਦੇਣੀ ਦਾਤਾ ਮੇਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ